ਹਾਂਜੀ ਵੀਰਾਂ, ਸਤਿ ਸ਼੍ਰੀ ਅਕਾਲ। ਵੀਰੇ ਇੱਕ ਰੈਸਕਿਊ ਵਾਸਤੇ ਆਏ ਸੀ। ਕਿਹੜਾ ਏਰੀਆ ਪੈ ਗਿਆ ਜੀ ਇਹ?
ਹਾਂ, ਸੋ
ਇਹ ਭਾਰਤ ਰੋਡ ਤੇ ਆਏ ਆ ਜੀ। ਉਰੇ ਉਰੇ ਕੋਈ ਸਿਟੀ ਸੈਂਟਰ ਬਣਾਇਆ ਪਿਆ ਜੀ। ਉਰੇ ਉਰੇ ਇੱਕ ਐਨੀਮਲ ਹੈ ਜੀ, ਅਸੀਂ ਰੈਸਕਿਊ ਕਰਦੇ ਹਾਂ ਜੀ। ਉਰੇ ਨਿੱਕੇ ਨਿੱਕੇ ਬੱਚੇ ਪੜ੍ਹਦੇ ਆ ਉਰੇ ਆ ਕੇ। ਇਹਨਾਂ ਨੂੰ ਡਰ ਹੈ ਵੀ ਕੋਈ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਵੇ। ਠੀਕ ਹੈ ਜੀ, ਹੁਣ ਇੱਧਰ ਰੈਸਕਿਊ ਕਰਕੇ ਦਿਖਾਉਂਦੇ ਹਾਂ ਜੀ ਜਾਨਵਰ ਕਿਹੜਾ ਜੀ। ਓਕੇ ਜੀ, ਕੱਟ ਦਿਓ ਜੀ।
ਓਏ ਭਾਈ, ਭਾਈ ਇੱਧਰ ਆਓ, ਇੱਧਰ ਆਓ। ਆ ਸਮੋ ਸਮੋ ਵੇ ਸਮੋ ਉੱਪਰ ਵੇ ਆ ਉੱਪਰ ਮੂਰੇ ਮੂਰੇ।
ਆ ਰਿਹਾ, ਆ ਰਿਹਾ ਉਹ ਸਾਹਮਣੇ।
ਇਹ ਗਿਆ ਫਿਰ ਉੱਪਰ। ਹੋ ਗਿਆ ਓਏ ਭਾਈ, ਹੋ ਜੀ
ਹੋ ਗਿਆ, ਹੋ ਗਿਆ, ਹੋ ਗਿਆ ਭਾਈ, ਹੋ ਗਿਆ।
ਮੂਰੇ ਗਿਆ ਇਹ, ਉਹ ਉਹ ਗਿਆ। ਆ ਵੀ
ਭਾਈ, ਇਹ ਕਿਹੜਾ?
ਇਹ ਇੰਡੀਅਨ ਰੈਟ ਸਨੇਕ ਹੈ ਜੀ, Rat snake.
ਅੱਛਾ ਜੀ। ਜ਼ਹਿਰੀਲਾ ਸੱਪ ਹੈ?
ਦੇਖੋ ਜੀ, ਪਰਿੰਡੇ 'ਚ ਵੀ ਜ਼ਹਿਰ ਹੈਗੀ ਹੈ।
ਯਾਰ, ਜ਼ਹਿਰ ਤਾਂ ਚਾਹੇ ਘੱਟ ਹੈ ਚਾਹੇ ਵੱਧ ਹੈਗੀ ਹੈ।
ਸਾਹ ਚੜਾਤਾ ਜੀ, ਦੇਖੋ ਜੀ।
ਥੋੜੀ ਨਿਗਾਹ ਘੱਟ ਹੈ, ਥੋੜੀ ਨਿਗਾਹ ਘੱਟ ਹੈ ਤਾਂ ਹੀ ਤੁਹਾਨੂੰ ਦਿਖਾ ਨਹੀਂ, ਤਾਂ ਹੀ ਨਹੀਂ ਤੁਹਾਨੂੰ ਦਿਖਾ ਨਹੀਂ ਨਾ।
ਮੈਂ ਇੱਕ ਐਨਕ ਲਾ ਇੱਕ ਐਨਕ ਲਾਈ ਵੀ ਹੈ ਜੀ।
ਲੰਘ ਗਿਆ ਸੀ ਇਹ ਜੇ ਸਰ ਮੈਂ ਗਾਹਣਾ ਉਹਦਾ ਬਸ ਲੰਘ ਗਿਆ ਸੀ।
ਹਾਂ, ਲੰਘ ਗਿਆ ਸੀ। ਉਹ ਕੁੱਤਾ ਤਕੜਾ ਨਾਲੇ ਇਹ ਤਾਂ ਬਾਈਟ ਵੀ ਕਰ ਰਿਹਾ ਸੀ।
ਹਾਂਜੀ, ਹਾਂ
ਇਹ ਬਾਈ ਦਸ ਸਾਲ ਦਾ ਹੋਊਗਾ।
ਹੈਗਾ ਜੀ, ਪੰਜ ਛੇ ਸਾਲ ਦਾ ਸੱਪ ਹੈਗਾ ਜੀ ਇਹ। ਪੰਜ ਛੇ ਸਾਲ ਦਾ ਹੈਗਾ ਸੱਪ ਜੀ ਇਹ।
ਨਾ ਵਧੀਆ ਕਰ ਲੋ, ਕਰ ਲੋ।
ਨਹੀਂ, ਕੋਈ ਨਹੀਂ, ਸ਼ਾਂਤ ਹੋਣ ਦੋ ਮਾੜਾ ਜਿਹਾ ਇਹਨੂੰ।
ਧਿਆਨ ਤੋਂ।
ਕਈ ਦਿਨ ਦਾ ਕਰਦਾ ਜੀ, ਕਈ ਦਿਨ ਦਾ ਇਹ ਜਿਹੜੇ
ਅੱਛਾ ਜੀ।
ਉੱਥੇ ਕਈ ਦਿਨ ਦਾ ਆਇਆ ਸੀ, ਸਵੇਰੇ ਵੀ ਦੇਖਿਆ ਸੀ ਇਹ।
ਇਹ ਕਹਿੰਦਾ ਕਈ ਦਿਨ ਦਾ ਗੇੜੇ ਖਾਂਦਾ।
ਹਾਂ,
ਚੰਗਾ।
ਹਲੇ ਵੀ ਪੂਰਾ ਜਾਣ ਵਾਸਤੇ ਕਰ ਰਿਹਾ ਸੰਘਰਸ਼।
ਹਾਂ ਹਾਂ। ਅੱਛਾ, ਇੱਕ ਹੋਰ ਆਈ, ਇਹ ਪਿੱਛੇ ਨੂੰ ਬਾਹਰ ਨਹੀਂ ਕਰ ਰਿਹਾ।
ਹਾਂਜੀ ਹਾਂਜੀ। ਅੱਛਾ ਜੀ।
ਹਨਾ?
ਕਰੇਗਾ ਕਰੇਗਾ ਜੀ, ਪਹਿਲਾਂ ਛੁਡਾ ਰਿਹਾ ਪਹਿਲਾਂ।
ਅੱਛਾ।
ਧਿਆਨ ਤੋਂ, ਧਿਆਨ ਤੋਂ।
ਮੂੰਹ ਦਾ ਬਣਾ ਹੋਇਆ ਤਾਂ
ਨਾ, ਮੂੰਹ ਨੀ ਦੱਬਣਾ ਜੀ ਇਹਦਾ। ਥੈਲਾ ਦੇ ਕੇ ਹੋਈ ਸੀ ਵੀਰ ਜੀ।
ਲਿਓ ਚੱਕ ਸਾਰਾ ਜੀ।
ਆ ਫੜਿਓ ਨਾ।
ਇੱਧਰ ਆ ਕੇ ਸ਼ੂਟ ਕਰੋ ਜੀ, ਆ ਜਾਓ ਇੱਧਰ, ਆ ਜਾਓ, ਆ ਜਾਓ, ਕੋਈ ਚੱਕਰ ਨਹੀਂ, ਆ ਜਾਓ, ਡਰਨ ਦੀ ਲੋੜ ਨਹੀਂ, ਇੱਧਰ ਆ ਜਾਓ, ਤੁਸੀਂ ਸਾਹਮਣੇ ਕਰੋ।
ਰੱਖਿਆ ਹੋਇਆ ਜਿਹੜੇ ਨੇ।
ਕਿੰਨਾ ਮੋਟਾ ਹੋਏਗਾ ਜੀ?
ਕੁਛ ਖਾਇਆ ਹੋਇਆ ਇਹਨੇ, ਤਾਂ ਹੀ ਮੋਟਾ ਹੋਇਆ ਹੋਇਆ ਨਾ।
ਹਾਂ, ਕੁਝ ਖਾ ਵੀ ਲੈਂਦਾ ਐਨੀਮਲ, ਖਾਂਦਾ ਵੀ ਹੈ ਕੁਝ ਨਾ ਕੁਝ।
ਇਹ ਪਤਾ ਕੀ ਹੈ ਜੀ, ਜਿਹੜੇ ਆਹ ਦਰਖਤ ਨੇ, ਇਹਨਾਂ ਉੱਪਰ ਇਹ ਬੱਚੇ ਨੇ, ਟੀਰੀਆਂ ਹੋ ਗਈਆਂ, ਮੁਰਗਾਈਆਂ ਹੋ ਗਈਆਂ, ਇਹਨਾਂ ਉੱਪਰ ਇਹ ਬੱਚੇ ਦਿੰਦੇ ਨੇ ਆਂਡੇ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਤਾਂ ਹੀ ਚੜ੍ਹਿਆ ਉੱਪਰ।
ਇਹ ਉਹੀ ਚੜ੍ਹ ਕੇ ਖਾਂਦਾ ਪਿਆ।
ਇਹ ਸਵੇਰੇ ਹੀ ਉਹ ਪਰਾਂ ਪੇੜ ਦੇ ਉੱਪਰ ਸੀਗਾ।
ਇਹ ਸਵੇਰ ਦਾ ਹੈ, ਅਸੀਂ ਕਿਹਾ ਨਿਕਲ ਜੇਗਾ, ਇਹ ਨਿਕਲਿਆ ਹੀ ਨਹੀਂਗਾ। ਦਰਖਤ ਤੇ ਚੜਿਆ ਸੀ ਏਡਾ ਉੱਚਾ।
ਅੱਛਾ ਜੀ।
ਹਾਂਜੀ।
ਓਕੇ ਓਕੇ।
ਉਹ ਅਹ, ਜਿਹੜਾ ਪਰਾਂ ਉੱਚਾ ਨਾ ਪੇੜ।
ਚਲੋ ਫਿਰ ਵੀ ਬਚ ਕੇ ਦੇਖੋ ਜੀ, ਪਤਾ ਕਿਉਂ ਇਹ ਸੀਜ਼ਨ 'ਚ ਟਾਈਮ ਚੱਲਦਾ ਪਿਆ ਐਸਾ, ਬਰਸਾਤੀ ਮੌਸਮ ਚੱਲ ਰਹੇ ਨੇ ਹੁਣ, ਕਿ- ਕਈ ਪ੍ਰਕਾਰ ਦੇ ਐਨੀਮਲ ਆ ਰਹੇ ਨੇ ਵਿੱਚ ਹੀ, ਸਮਝ ਗਏ ਜੀ।
ਹਾਂਜੀ ਹਾਂ।
ਇਹ ਨਾ ਇੱਕ ਗੰਦ ਛੱਡਦਾ ਹੁੰਦਾ ਜੀ ਆਪਸ 'ਚ।
ਇਹਨੂੰ
ਅੱਛਾ ਜੀ।
ਜਦੋਂ ਫੜ ਲੈਂਦੇ ਹਾਂ ਨਾ ਆਪਾਂ, ਰੈਸਕਿਊ ਕਰਦੇ ਹਾਂ, ਇਹ ਆਪ ਨੂੰ ਛੁਡਾਉਣ ਵਾਸਤੇ ਇੱਕ ਐਸੀ ਅੰਦਰੋਂ ਗੰਧ ਛੱਡਦਾ ਹੈ ਵੀ ਮੁਸ਼ਕ ਗੰਦੀ ਹੁੰਦੀ ਹੈ ਇੱਕ ਤਰਫ ਦੀ, ਠੀਕ ਹੈ ਜੀ। ਕਈ ਬੰਦੇ ਛੱਡ ਦਿੰਦੇ ਨੇ ਵੀ ਯਾਰ ਉਹ ਵੀ ਉਹ ਹੈ, ਹੁਣ ਆਪਾਂ ਹੀ ਛੱਡ ਰਹੇ ਇਸ ਟਾਈਮ।
ਆਪੂ ਆ ਉਹਦਾ ਚਿੱਕੜ ਨਹੀਂ ਬਣਾਉਣਾ।
ਇੰਨੀ ਕੁ ਗੁੱਡਾ ਕੋਈ ਚੱਕਰ ਨਹੀਂ।
ਨਹੀਂ ਨਹੀਂ ਨਹੀਂ।
ਕੋਈ ਚੱਲ ਜੇਗੀ ਤਾਂ ਇਹ ਇੱਥੇ ਰੱਖ ਦਿਓ ਜੀ, ਕੋਈ ਨਹੀਂ।
ਇੱਥੇ ਰੱਖਾਂ ਨੂੰ?
ਤੇ ਲਵੇ ਅੱਖ ਖੜੇ ਤੇ ਤੂੰ ਯਾਰ ਵੀ ਡਰੀ ਜਾਂਦਾ, ਕਮਾਲ ਹੋ ਗਈ ਤੇਰੇ ਵਾਲੀ।
ਉਹ ਨਾ ਨਾ, ਮੈਨੂੰ ਤਾਂ ਡਰ ਲੱਗਦਾ।
ਓ ਯਾਰ, ਕੀ ਯਾਰ।
ਮੈਂ ਆਪਣੇ ਫੋਨ ਤੇ ਬਣਾ ਲਵਾਂ।
ਉਹਦੇ ਕਰ ਦੂੰਗਾ ਓਏ।
ਨਹੀਂ, ਉਰੇ ਕਰ ਲਾਂਗੇ ਆਪਾਂ ਨੂੰ। ਇਹਨਾਂ ਦੀ ਇਹਦੀ ਆਦਤ ਹੈ ਜੀ ਪੂਛ ਤੁੜਾਉਣ ਦੀ, ਪੂਛ ਤੁੜਵਾ ਲਾਂਗੇ ਇਸ ਤਰੀਕੇ ਨਾਲ।
ਮਿੰਟੋਂ ਮੱਤੀ ਆ ਗਈ।
ਇਹ ਤਾਂ ਤੁਸੀਂ ਦੇਖ ਲਿਆ।
ਘੱਟੋ ਘੱਟ ਸਾਢੇ ਛੇ ਫੁੱਟ ਦੀ ਹਾਈਟ ਹੈ ਇਹਦੀ।
ਜ਼ਿਆਦਾ ਹੀ ਹੈ ਜੀ, ਜ਼ਿਆਦਾ ਹੀ ਹੈ।
ਹਾਂ ਜੀ ਹਾਂ, ਆਰਾਮ ਨਾਲ।
ਜ਼ਿਆਦਾ ਹੈ ਨਾ।
ਚਲੋ ਭਰਾਵਾ, ਬਾਰਾ ਇੱਕ।
ਲੋ ਜੀ, ਓਕੇ ਜੀ, ਠੀਕ ਹੈ ਜੀ।
Thank you so much ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਵੀਰ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਅਸੀਂ ਇੱਕ ਅਹ, ਕਿਹੜਾ ਏਰੀਆ, ਕਿੱਥੋਂ, ਕਿਹੜਾ ਸੀ ਜੀ ਆਪਾਂ?
ਇਹ ਐਸ ਬੀ ਆਈ ਦਾ ਟ੍ਰੇਨਿੰਗ ਸੈਂਟਰ ਸੀ ਪਾਰਸੋ ਰੋਡ ਤੇ, ਜੱਸੋਵਾਲ ਪਿੰਡ ਦੇ ਅੰਦਰ।
ਜੱਸੋ ਵਾਲੇ ਪਿੰਡ ਦੇ ਅੰਦਰ ਅਸੀਂ ਇੱਕ ਨਾ ਇੱਕ ਐਨੀਮਲ ਫੜਿਆ ਸੀ, ਇੱਕ ਇੱਕ ਇੰਡੀਅਨ ਰੈਟ ਸਨੇਕ ਅਡਲਟ ਬਿਗ ਸਾਈਜ਼ ਪੂਰਾ, ਠੀਕ ਹੈ ਜੀ। ਤੇ ਅਸੀਂ ਹੁਣ ਉਹਨੂੰ ਰਿਲੀਜ਼ ਕਰ ਰਹੇ ਹਾਂ ਜੀ। ਆਹ ਨਾਲ ਭਾਖੜਾ ਦੇਖੋ ਇੱਧਰ, ਇਹ ਭਾਖੜਾ ਜੀ ਨਾਲ, ਠੀਕ ਹੈ ਜੀ। ਆਹ ਦੇਖੋ, ਅਸੀਂ ਰਿਲੀਜ਼ ਕਰਨ ਲੱਗੇ ਹਾਂ ਇਹਨੂੰ।
ਇੱਕ ਬਿਗ ਸਾਈਜ਼ ਹੈ ਜੀ ਪੂਰਾ, ਠੀਕ ਹੈ, ਆ ਜਾ ਰਿਹਾ ਜੀ। ਓਕੇ ਵੀਰ ਜੀ, ਵੀ ਜਾਨਵਰਾਂ ਨੂੰ ਨਾ ਮਾਰਿਆ ਕਰੋ ਵੀਰ ਜੀ, ਠੀਕ ਹੈ ਜੀ। ਆਪਣਾ ਨੰਬਰ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਪੰਜ ਤਰਵੰਜਾ ਨੰਬਰ ਹੈ ਜੀ ਆਪਣਾ, ਠੀਕ ਹੈ ਜੀ। ਕਿਸੇ ਪ੍ਰਕਾਰ ਦਾ ਕੋਈ ਵੀ ਐਨੀਮਲ ਹੋਵੇ ਆਪਾਂ ਨੂੰ, ਠੀਕ ਹੈ ਜੀ, ਫੋਨ ਕਰ ਸਕਦਾ। ਓਕੇ ਵੀਰ ਜੀ।